ਮੁਰਦਾਬਾਦ।
ਚੱਲ ਕਰ ਲੈ ਮਾੜੀ ਜਿਹੀ ਵਾਈਟ ਤੇ ਚਲੋ। ਨਹੀਂ, ਇੱਥੇ ਬਾਲ ਦੋ।
ਨਹੀਂ, ਛਿੱਤਰ ਫੇਰਨੇ ਇਹਦੇ।
ਵਾਕਈ। ਹੋ ਜਾਓ 2 ਮਿੰਟ ਤੁਸੀਂ ਜੇ ਉੱਧਰ ਨੂੰ ਹੋ ਜਾਓ।
ਹਾਏ।
ਵੀਡੀਓ ਬਣਾ ਕਰ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਭਜਨ ਸਿੰਘ ਬੇਨਤੀ ਕਰ ਰਿਹਾ, ਇਸ ਵਕਤ ਖੜੇ ਆ ਬਟਾਲਾ ਦੇ ਉਮਰਪੁਰਾ ਚੌਂਕ ਦੇ ਵਿੱਚ, ਜਿੱਥੇ ਪੰਜਾਬ ਸਰਕਾਰ ਭਗਵੰਤ ਮਾਨ ਦਾ ਤੇ ਕੇਂਦਰ ਦੀ ਮੋਦੀ ਸਰਕਾਰ ਦਾ ਜਿਹੜਾ ਵਾ ਪੁਤਲਾ ਫੂਕਿਆ ਗਿਆ, ਜਿਹੜਾ ਬਠਿੰਡੇ ਦੇ ਪਿੰਡ ਦੂਨੇਵਾਲਾ ਦੇ ਵਿੱਚ ਕਿਸਾਨਾਂ ਤੇ ਬਹੁਤ ਵੱਡਾ ਤਸ਼ੱਦਦ ਜਿਹੜਾ ਕੀਤਾ ਗਿਆ, ਉਹਨਾਂ ਦੀਆਂ ਜ਼ਮੀਨਾਂ ਤੇ ਜਬਰੀ ਕਬਜ਼ੇ ਕਰਕੇ ਸਰਕਾਰ ਜਿਹੜੀ ਆ ਲੋਕਾਂ ਦੀ, ਅਸੀਂ ਲੋਕਾਂ ਨੂੰ ਬਾਰ-ਬਾਰ ਕਹਿੰਦੇ ਆ ਰਹੇ ਆ ਕਿ ਸਰਕਾਰਾਂ ਨੇ ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ ਇਸ ਢੰਗ ਨਾਲ ਕਰਨੇ ਜੀ, ਬਿਨਾਂ ਪੈਸੇ ਦਿੱਤਿਆਂ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰ ਰਹੀ ਸੀ। ਤੇ ਜੇ ਲੋਕ ਆਪਣਾ ਹੱਕ ਮੰਗ ਰਹੇ ਆ ਤੇ ਉਹਨਾਂ ਤੇ ਗੰਦੇ ਪਾਣੀ ਦੀਆਂ ਬੁਛਾੜਾਂ, ਅੱਥਰੂ ਗੈਸ ਤੇ ਜਿਹੜਾ ਸ਼ੰਭੂ ਬਾਰਡਰ ਤੇ ਜੋ ਕੁਝ ਕੀਤਾ ਗਿਆ, ਉਹ ਕੁਝ ਜਿਹੜਾ ਵਾ ਉਹ ਬਠਿੰਡੇ ਦੇ ਪਿੰਡ ਦੂਨੇਵਾਲ ਦੇ ਵਿੱਚ ਕੀਤਾ ਗਿਆ। ਜਿਹੜਾ ਪੰਜਾਬ ਸਰਕਾਰ ਦਾ ਗੰਦਾ ਤੇ ਘਿਨਾਉਣਾ ਚਿਹਰਾ, ਉਹ ਅੱਜ ਸਾਰਿਆਂ ਦੇ ਸਾਹਮਣੇ ਜਿਹੜਾ ਆ ਗਿਆ, ਪੰਜਾਬ ਸਰਕਾਰ ਭਗਵੰਤ ਮਾਨ ਦਾ ਚਿਹਰਾ। ਉਹ ਅਸੀਂ ਬਾਰ-ਬਾਰ ਕਹਿੰਦੇ ਆ ਕਿ ਇਹ ਭਗਵੰਤ ਮਾਨ ਜਿਹੜਾ ਵਾ, ਉਹ ਮੋਦੀ ਦੀਆਂ ਜਿਹੜੀਆਂ ਦਿੱਤੀਆਂ ਹੋਈਆਂ ਗੱਲਾਂ ਤੇ ਜਿਹੜਾ ਵਾ ਪਹਿਰਾ ਦੇ ਕੇ ਕਾਰਪੋਰੇਟ ਘਰਾਣਿਆਂ ਦਾ ਰਾਜ ਜਿਹੜਾ ਪੰਜਾਬ ਦੇ ਵਿੱਚ ਕਰਾਉਣਾ ਚਾਹੁੰਦਾ, ਉਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੇ ਡਟ ਕੇ ਵਿਰੋਧ ਕਰਾਂਗੇ। ਅੱਜ ਪੰਜਾਬ ਦੇ ਵਿੱਚ ਸਾਰੇ ਦੇ ਪੁਤਲੇ ਫੂਕੇ ਗਏ ਪੰਜਾਬ ਸਰਕਾਰ ਦੇ ਤੇ ਕੇਂਦਰ ਸਰਕਾਰ ਦੇ। ਤੇ 26 ਤਰੀਕ ਨੂੰ ਜਿਹੜਾ ਕਾਦੀਆਂ ਦੀ ਦਾਣਾ ਮੰਡੀ ਦੇ ਵਿੱਚ ਇੱਕ ਬਹੁਤ ਵੱਡੀ ਕਨਵੈਨਸ਼ਨ ਕਰਾਵਾਂਗੇ ਤੇ 30 ਨਵੰਬਰ ਨੂੰ ਜਿਹੜਾ ਸ਼ੰਭੂ ਬਾਰਡਰ ਤੇ ਵੱਡੇ ਜਥੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚੋਂ ਲੈ ਕੇ ਜਾਵਾਂਗੇ ਤੇ 6 ਤਰੀਕ ਨੂੰ ਦਿੱਲੀ ਵੱਲ ਨੂੰ ਜਿਹੜਾ ਵੀ ਰਾਹ ਕੱਟਾਂਗੇ, ਆਪਣੀਆਂ ਛਾਤੀਆਂ ਅੱਗੇ ਕਰਾਂਗੇ ਤੇ ਸਰਕਾਰ ਨੂੰ ਕਹਿੰਦੇ ਆ, ਆਪਣੇ ਇੰਤਜ਼ਾਮ ਕਰ ਲਾ, ਗੋਲੀਆਂ ਤੋਪਾਂ ਤਿਆਰ ਕਰ ਲਾ, ਇਹ ਆ ਰਹੀਆਂ ਫੌਜਾਂ, ਦਿੱਲੀ ਵੱਲ ਨੂੰ ਜਾਵਾਂਗੇ। ਜੇ ਸਾਡਾ ਆਗੂ ਡੱਲੇਵਾਲ ਜਿਹੜਾ 26 ਤਰੀਕ ਨੂੰ ਉਹਨਾਂ ਨੇ ਮਰਨ ਵਰਤ ਤੇ ਬਹਿਣਾ ਵਾ, ਜੇ ਉਹਨਾਂ ਦੀ ਕੋਈ ਜਾਨ ਨੂੰ ਕੁਝ ਕੋਈ ਹੋ ਗਿਆ ਤੇ ਭਾਈ ਇਹ ਵੱਡੇ ਐਕਸ਼ਨ ਜਿਹੜੇ ਕਰਾਂਗੇ, ਇਹ ਵੇਖ ਲੈ ਸਰਕਾਰ ਦੀਆਂ ਨਾਸਾਂ 'ਚ ਧੂੰਆਂ ਜਿਹੜਾ ਦੇ ਦਿਆਂਗੇ। ਸੋ ਅੱਜ ਪੁਤਲੇ ਫੂਕ ਕੇ ਸਰਕਾਰ ਨੂੰ ਚੇਤਾਵਨੀ ਦਿੱਤੀ ਆ ਕਿ ਜੋ ਤੂੰ ਦੂਨੇ ਵਾਲੇ ਦੇ ਵਿੱਚ ਕੀਤਾ ਵਾ, ਇਹਦਾ ਖਮਿਆਜ਼ਾ ਤੈਨੂੰ ਭੁਗਤਣਾ ਪਊਗਾ। ਬੰਦੇ ਦਾ ਪੁੱਤ ਬਣ ਕੇ ਪਿੱਛੇ ਹਟ ਜਾ, ਲੋਕਾਂ ਦੇ ਬਣਦੇ ਪੈਸੇ ਜਿਹੜੇ ਉਹਨਾਂ ਦੇ ਖਾਤਿਆਂ 'ਚ ਪਾ ਕੇ ਫਿਰ ਜ਼ਮੀਨਾਂ ਵੱਲ ਆ। ਜੇ ਬਿਨਾਂ ਪੈਸੇ ਦਿੱਤਿਆਂ, ਜੇ ਇੱਥੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਵੀ ਬਿਨਾਂ ਪੈਸੇ ਦਿੱਤਿਆਂ ਕਿਸੇ ਜ਼ਮੀਨ ਤੇ ਕਬਜ਼ਾ ਕਰਨ ਆਇਆ, ਡਟ ਕੇ ਵਿਰੋਧ ਕਰਾਂਗੇ। ਅਸੀਂ ਹਰ ਜਥੇਬੰਦੀ ਦਾ ਸਮਰਥਨ ਦਿੰਦੇ ਆ ਜਿਹੜੀ ਹੱਕਾਂ ਵਾਸਤੇ ਲੜ ਰਹੀ ਆ। ਸੋ ਉਗਰਾਹਾਂ ਜਥੇਬੰਦੀ ਤੇ ਜੋ ਕੋਈ ਤਸ਼ੱਦਦ ਹੋਇਆ, ਆਪਦਾ ਪੁਰਜ਼ੋਰ ਵਿਰੋਧ ਕਰਦੇ ਆ। ਅੱਜ ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਗਏ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।